ਲਓ ਵੀ ਦੋਸਤੋ, ਏਸ ਆ ਗਿਆ, 14 ਮਾਡਲ ਹੈ, 272 ਡਿਮਾਂਡ ਹੈ ਹਨਾ ਇਹਦੀ। ਤੇ ਟਰੈਕਟਰ ਕਹਿੰਦੇ ਵੀ ਇਹ ਵੀ ਜਿੱਥੋਂ ਤੱਕ ਹੈਗਾ ਪੂਰੀ ਮਾਰਕੀਟ 'ਚ ਹੈ, ਜਿਹਦੇ ਕੋਲੇ ਹੈਗਾ ਉਹ ਬੰਦਾ ਛੇਤੀ ਸੇਲ ਨਹੀਂ ਕਰਦਾ। ਕੁਲਵੀਰ, ਇਹਦੇ ਬਾਰੇ ਕੀ ਖਿਆਲ ਹੈ ਤੇਰਾ ਇਹ ਟਰੈਕਟਰ ਬਾਰੇ ਯਾਰ? ਤੂੰ ਤਾਂ ਵਾਹਿਆ ਵੀ ਇਹ ਹੈ ਨਾ।
ਇਹ ਵਾਹਿਆ ਗਾ ਟਰੈਕਟਰ ਬਾਈ, ਪਤਾ ਕੀ ਹੈ?
ਹਾਂ।
ਟਰੈਕਟਰ ਬਹੁਤ ਵਧੀਆ ਵਾ।
ਹਾਂ।
ਟਰੈਕਟਰ 'ਚ ਨਹੀਂ ਕਮੀ ਹੈਗੀ।
ਅੱਛਾ।
ਇੰਜਨ ਕੰਪਨੀ ਨੇ ਯਾਰ ਆਪਦਾ ਲਾਇਆ।
ਅੱਛਾ।
ਉਦੋਂ ਪਿੱਛੇ ਜਿਹਨੂੰ ਦੁਨੀਆ ਮੰਨਦੀ ਹੈ ਸਰਤਾਜ। ਸਿਸਟਮ ਹੀ ਉਹ ਹੈ।
ਅੱਛਾ, ਸਵਰਾਜ ਦਾ। ਅੱਛਾ।
ਇੰਜਨ ਇਹਦਾ ਐਡਾ ਚੰਗਾ ਹੈ।
ਅੱਛਾ।
ਬਹਿ ਰੱਬ ਦਾ।
ਹੂੰ ਹੂੰ
ਹਾਂ, ਤੇ ਪਿੱਛੋਂ ਫਿਰ ਉਹੀ ਹੈ ਜਿਹਨੂੰ ਦੁਨੀਆ ਪਿਓ ਮੰਨੀ ਜਾਂਦੀ ਹੈ।
ਪਿਓ ਮੰਨੀ ਜਾਂਦੀ ਹੈ ਨਾ।
ਰਹਿ ਕੀ ਗਿਆ ਮਗਰ? ਕੰਪਨੀ ਨੇ ਆਪਦਾ ਨਾਂ ਚੇਂਜ ਕੀਤਾ ਹੈ।
ਰਹਿਣਾ ਕੀ ਸੀ ਨਾ।
ਜਿੰਨੀ ਕੁ ਇਹਦੀ ਮਾਰਕੀਟ ਹੈ, ਫੁੱਲੋਂ ਨਹੀਂ ਮਰਦਾ, ਭੱਜ ਕੇ ਵਿਕਦਾ।
ਇੱਕ ਹੋਰ ਚੀਜ਼ ਹੈ, ਇਹ ਬਣਦੇ ਵੀ ਭਾਅ ਚ ਹੈ ਹਨਾ, ਦੂਜਿਆਂ ਦੇ ਮੁਕਾਬਲੇ।
ਹੁਣ ਤੂੰ ਐ ਰੱਖ ਲੈ ਵੀ ਆਹ ਟਰੈਕਟਰ 14 ਮਾਡਲ, ਆਪਾਂ 272 ਡਿਮਾਂਡ ਕੀਤੀ।
ਹਾਂ। ਹਾਂ।
14 ਵਾਲੇ ਟਾਇਰ ਆ ਇਹ।
14 ਦੇ ਟਾਇਰ ਹੈ।
ਟਾਇਰ ਤਾਂ 14 ਵਾਲੇ ਰਹਿਣਗੇ। ਡਬਲ ਕਲੱਚ ਹੈ, ਤੇਲ ਬ੍ਰੇਕਾਂ।
ਹੂੰ, ਸਭ ਤੋਂ ਜ਼ਰੂਰੀ ਆ ਗਈ ਡਬਲ ਕਲੱਚ ਚਲਾ ਹਨਾ।
ਉਹੀ ਸਵਰਾਜ ਵਾਲਾ ਸਿਸਟਮ ਮਗਰਲਾ, ਜੇ ਤੇਲ ਬ੍ਰੇਕਾਂ ਕਰਾਉਣ ਲੱਗ ਜੀ ਟਰੈਕਟਰ ਨੂੰ 15 ਤੋਂ 20 ਹਜ਼ਾਰ ਰੁਪਏ
ਇਹ ਹੋਇਆ ਹੋਇਆ ਹਨਾ।
ਡਬਲ ਕਲੱਚ ਹੈ, 15 20 ਉਹ ਨਹੀਂ। 14 ਮਾਡਲ ਟਰੈਕਟਰ ਹੋਰ ਤੋਂ ਹੋਰ ਕਿਸੇ ਦੇ ਬਰਾਬਰ ਹੋ ਜਾ। 14 ਮਾਡਲ ਯਾਰ 3.5 ਤੋਂ ਪਲੱਸ ਹੈ ਟਰੈਕਟਰ।
ਹੈਗਾ ਬਾਈ।
ਇਹ ਡਬਲ ਕਲੱਚ ਦੇ ਵਿੱਚ ਟਰੈਕਟਰ ਤੇ ਜਾਨ ਇੰਨੀ ਲਾਉਂਦਾ ਹੈ
ਅੱਛਾ।
ਜਿੰਨੀ ਕਰੋ। ਤੇ ਤੇਲ ਦਾ ਖਰਚਾ ਜਮਾ ਨਾ।
ਹਾਂ, ਤੇਲ ਦਾ ਖਰਚਾ ਵੀ ਘੱਟ ਹੁੰਦਾ।
ਵਰਤਿਆ ਹੈ ਆਪਾਂ।
ਤਾਂ ਹੀ ਮੈਂ ਤੇਥੋਂ ਪੁੱਛਿਆ ਨਾ, ਮੈਂ ਕਿਹਾ ਤੂੰ ਵਰਤਿਆ ਹੋਇਆ ਖੁਦ ਹਨਾ।
ਵਰਤਿਆ ਵਾ। ਇਹੀ ਟਰੈਕਟਰ ਨੂੰ ਲਾਇਆ ਸੀਗਾ ਝੋਨੇ ਦੇ ਵਿੱਚ, ਕੱਦੂ ਕਰਿਆ ਸੀਗਾ।
ਹੂੰ ਹੂੰ। ਅੱਛਾ।
ਬਹੁਤ ਵਧੀਆ ਕੰਮ ਰਿਹਾ, ਸਾਰਾ ਸਮਾਨ ਪੂਰਾ।
ਹੂੰ। ਅੱਛਾ।
2.5 ਲੱਖ ਦਾ ਟਰੈਕਟਰ ਦੇ।
ਨੰਬਰ ਪੰਜਾਬ ਆ ਗਿਆ ਇਹ?
ਨੰਬਰ ਇਹ ਹਰਿਆਣਾ, ਇਹਦੀ ਐਨਓਸੀ ਵੀ ਆ ਜੂਗੀ।
ਸਾਰਾ ਕੁਝ ਆ ਜੂ ਨਾ।
ਇਹ ਤਾਂ 1.5 ਲੱਖ ਰੁਪਇਆ ਲੋਨ ਫਾਈਨੈਂਸ ਵੀ ਹੋ ਜੂਗਾ।
ਠੀਕ ਹੈ।
14 ਮਾਡਲ ਆ ਯਾਰ, 4-5 ਸਾਲ ਹਜੇ ਇਹਦੀ, 9 10 5 ਸਾਲ ਵੈਲਿਡਿਟੀ ਪਈ।
5 ਸਾਲ ਵੈਲਿਡਿਟੀ ਪਈ ਹੈ, 5 ਸਾਲ ਪਈ ਹੈ ਹਨਾ।
5 ਸਾਲ
ਲਓ ਵੀ ਦੋ।
ਕੋਈ ਮਾੜਾ ਕੋਈ ਨਹੀਂ, ਤੇ 5 ਸਾਲਾਂ ਨੂੰ ਤੁਲ ਕੇ ਵੀ ਇੰਨੇ ਦਾ ਹੀ ਹੈ।
ਉਹਨੇ ਦੀ ਹੈ ਹਨਾ, ਹੋਰ ਨਹੀਂ ਕੋਈ ਮਿਲਦਾ 14 ਮਾਡਲ ਇੰਨੇ ਦਾ।
ਨਹੀਂ ਮਿਲਦਾ।
ਹੱਥ ਨਹੀਂ ਲਾਉਣ ਦਿੰਦਾ ਅਗਲਾ ਹੋਰ ਤੇ ਹਨਾ। ਤੇ ਉਦੋਂ ਅੱਗੇ ਆਹ ਫਿਰ ਐਮਐਮ।
ਇਹ ਡਬਲ ਕਲੱਚ ਹੈਗੀਗਾ,
ਅੱਛਾ।
ਸਿੰਗਲ ਕਲੱਚ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, MM 35।
ਹੂੰ ਹੂੰ। ਅੱਛਾ।
ਨਵਾਂ ਤਾਂ ਨਵਾਂ ਹੈ,
ਟਾਇਰ ਚਾਰੇ ਨਵੇਂ ਆ ਗਏ।
ਕਮੀ ਨਹੀਂ ਹੈਗੀ ਬਸ।
ਤੇ ਚੱਲਿਆ ਵੀ ਮਤਲਬ ਕੁਝ ਗਿਣਤੀ ਕਿਹਦੀ ਹੈ ਹਨਾ।
ਗਿਣਤੀ ਦੇ 1000 ਕੁ ਘੰਟੇ ਤੋਂ ਥੋੜਾ ਵੱਧ ਚੱਲਿਆ, 1100 ਘੰਟੇ ਇਹੋ ਜਿਹਾ ਕੁਛ ਚੱਲਿਆ।
1000 1100 ਘੰਟਾ ਲਾ ਲਓ। ਹੂੰ।
ਤੇ ਸਮਾਨ ਸਾਰਾ ਪੂਰਾ ਨਵਾਂ ਹੈ, ਤਾਂ ਜਮਾ ਨਵਾਂ ਹੀ ਹੈ। 21 ਮਾਡਲ ਟਰੈਕਟਰ ਹੈ।
ਨਵਾਂ ਤਾਂ ਨਵਾਂ ਹੀ ਹੁੰਦਾ ਨਾ। ਹੂੰ। ਤੇ ਇੱਥੇ ਆ ਜਾਓ ਹੁਣ। 21 ਮਾਡਲ, 425 ਡਿਮਾਂਡ ਹੈ।
ਫੇਰ
ਕੱਚਾ ਨਹੀਂ ਕੰਮ ਕਰਦੇ।
ਅੜਾ ਤੇ ਇਧਰਲੇ ਹੈ।
ਇੱਧਰਲੇ ਇੱਕ ਪਾਸੇ ਤੇ ਚੱਕ ਦਿੰਦੇ।
ਚੱਕ ਦੇ ਦਹਾਈ ਚੱਕ ਤਾਂ ਲੱਖ ਚ ਰੱਖਤਾ ਕੱਲਾ ਹੈ।
ਮੰਦੇ ਦੀ ਨਿਸ਼ਾਨੀ ਹੈ।
ਅੱਛਾ, ਇਹ ਆ ਨਿਸ਼ਾਨੀਆਂ ਮੰਦੇ ਦੀਆਂ ਹੈ। ਤੇ ਉਦੋਂ ਅੱਗੇ ਫਿਰ ਆਹ ਮਿੰਦੋ ਹੈ, ਕੋਈ ਨਾ ਕਿਸੇ ਨਾਲ ਲੜਾ ਦੀ ਕਿਸੇ ਦਾ ਨਾ।
ਮਿੰਦੋ। ਹੋਰ ਯਾਰ ਗੱਲ ਗਲਤ ਜੀ ਹੋ ਜਾਂਦੀ ਹੈ ਨਾ, ਇਹਨੂੰ ਆਮ ਲੋਕ ਮਹਿੰਦਰੀ ਕਹਿੰਦੇ ਆ।
ਨਹੀਂ, ਕੋਈ ਨਹੀਂ ਆਂਦਾ ਹਨਾ, ਆਪਾਂ ਤਾਂ ਨਾਰਮਲੀ ਗਿਆ ਹੈ।
ਆ ਮਹਿੰਦਰਾ ਹੈ ਤੇ ਮਹਿੰਦਰੀ ਕਹਿੰਦੇ ਕਿਉਂਕਿ ਛੋਟਾ ਹੈ।
ਹਾਂ। ਹੂੰ।
ਚੱਲ ਕੋਈ ਗੱਲ ਨਹੀਂ ਭਰਾਵੋ, ਜਾਣ ਕੇ ਨਹੀਂ ਕਿਹਾ, ਇਹਦਾ ਨਾਂ ਹੀ ਹੈ।
ਹੂੰ। ਹਾਂ ਹਾਂ, ਨਾ ਹੀ ਆ ਕਿਤੇ।
ਠੀਕ ਹੈ।
ਹਾਂ।
9 ਮਾਡਲ ਟਰੈਕਟਰ ਹੈ, ਟਾਇਰ ਚਾਰੇ ਨਵੇਂ ਹੈ, 2 ਸਿਲੰਡਰ ਦੇ ਵਿੱਚ ਹੈ, ਲਿਫਟ ਪੰਪ ਬਾਹਰ ਹੈ।
ਅੱਛਾ। ਅੱਛਾ।
ਜਿਹੜੇ ਅੱਜ ਕੱਲ ਪਹਿਲਾਂ ਸਹੂਲਤ ਆਉਂਦੀਆਂ, 724 ਆਉਂਦਾ ਸੀ ਤੇ 255 ਜਿਹੜਾ ਪਹਿਲਾਂ ਲੀਲੇ ਮਹਿੰਦਰੇ ਆਉਂਦੇ, ਉਹਨਾਂ ਦੇ ਲਿਫਟ ਪੰਪ ਅੰਦਰ ਹੁੰਦੇ ਸੀਗੇ।
ਹੂੰ। ਅੰਦਰ ਹੁੰਦੇ ਸੀਗੇ।
ਠੀਕ ਹੈ, ਲਿਫਟ ਪੰਪ ਵੀ ਬਾਹਰ ਹੈ।
ਹੂੰ
ਵਧੀਆ ਟਰੈਕਟਰ ਹੈ ਕੰਮ ਨੂੰ, ਟਰਾਲੀ ਟੱਪੇ ਵਾਲੇ ਨੂੰ ਵੀ ਕਾਮਯਾਬ ਹੈ, ਥੋੜੇ ਕੰਮ ਵਾਲੇ ਨੂੰ ਕੱਚੀ ਭਰਾਈ ਤੇ ਲਾਉਣਾ ਹੈ ਜਾਂ ਜਿਵੇਂ ਨਾਲ ਸਹਾਇਕ ਰੱਖਣਾ ਨੀਰੇ ਪੱਠੇ ਵਾਸਤੇ ਬਹੁਤ ਵਧੀਆ ਟਰੈਕਟਰ।
ਹੂੰ ਹੂੰ। ਵਧੀਆ ਹੈ ਨਾ।
ਹਾਂ,
ਨੀਰਾ ਪੱਠਾ ਤਾਂ ਮਤਲਬ ਟੈਂਕੀ ਨਾਲ ਤਾਂ ਕਈ ਸਾਲ ਕੱਢ ਜੂਗਾ ਇਹ।
ਇਹਦੇ ਸਾਲ ਸੀਜ਼ਨ ਤਾਂ ਕੱਢ ਹੀ ਦੇਊਗਾ।
ਕੱਢ ਜੂਗਾ। ਨਾ ਨਾ, ਕੱਢ ਜੂ, ਮੈਨੂੰ ਲੱਗਦਾ ਇਹ ਤਿੱਤਰ ਤਿੱਤਰ ਕਰਕੇ ਤੁਰੇ ਹੀ ਜਾਣਾ ਇਹਨੇ, ਕਿੰਨਾ ਕੁ ਤੇਲ ਖਾਣਾ ਯਾਰ।
55 ਖਰਚਾ ਹੈ ਨਹੀਂ ਜੀ, ਨਾਰਮਲ ਹੈ।
ਹਾਂ ਹਨਾ।
1,69,000 ਰੁਪਏ ਡਿਮਾਂਡ ਹੈ ਯਾਰ, 1,55,000 ਦਾ ਰੇਟ ਦੇ ਦਾ।
1,55,000 ਦਾ ਹੋ ਜੂ, 69 ਡਿਮਾਂਡ ਹੈ।
ਟਾਇਰ ਦੇਸੀ ਨੇ ਪਰ ਫਿਰ ਵੀ ਹੈਗੇ 20-25 ਹਜ਼ਾਰ, ਬਹੁਤ ਵਧੀਆ ਕੰਮ ਦੇਊਗਾ, ਟਾਇਰ ਘਸਦੇ ਵੀ ਨਹੀਂ।
ਹੂੰ। ਕੰਡੀਸ਼ਨ ਚੰਗੀ ਹੈ, ਵਧੀਆ ਹੈ। ਹਾਂ, ਤੇ ਆ ਆ ਨਵੇਂ ਆ ਗਏ।
ਇਹ ਨਵੇਂ ਆ, ਮਗਰਲੇ 90 ਪੈਸੇ,
ਮਗਰਲੇ 90 ਪੈਸੇ ਹੈ ਨਾ। ਬਾਕੀ ਇਹ ਚ ਕਿੰਨਾ ਕੁ ਭਾਰ ਹੁੰਦਾ ਵਿਚਾਰਾ, ਕਿੰਨਾ ਇੱਕ ਸਾਧੂ ਯਾਰ ਇਹ ਹਨਾ।
ਬਹੁਤ ਹੀ ਵਧੀਆ, ਬੜਾ ਵਧੀਆ, ਚਲਾਉਣ ਚ ਤਾਂ ਨਵਾਂ ਹੀ ਹੈ। ਉਹ ਯਾਰ ਕੱਲਾ ਇੰਜਨ ਹੀ ਛੋਟਾ, ਬਾਕੀ ਸਿਸਟਮ ਦਾ 265 ਦਾ ਹੀ ਹੈ।
ਚਲਾਉਣ ਚ ਵੀ ਵਧੀਆ ਹੈ। 265 ਦਾ ਹੈ ਹਨਾ।
ਹਾਂ, ਇਹ ਆਪਾਂ ਜੱਟੂ ਸਾਹਿਬ ਵਰਤ ਲਈਏ।
ਹੂੰ ਹੂੰ।
ਚਲ ਕੰਪਨੀ ਨੇ ਤਾਂ ਵਿੱਚ ਕੋਈ ਛੋਟਾ ਮੋਟਾ ਸਮਾਨ ਕੋਈ ਪਾਇਆ ਹੋਊਗਾ, ਪਰ ਲੋਕਾਂ ਨੇ ਵਿੱਚ ਇੰਜਨ ਵੱਡੇ ਕਰਤੇ ਤੇ ਕੰਮ ਉਹਨੇ ਦੀ ਹੈ।
ਹਾਂ, ਕੰਮ ਉਹਨੇ ਦੀ ਜਾਂਦੇ ਹਨਾ। ਤੇ ਉਸ ਤੋਂ ਬਾਅਦ ਕਹਿੰਦੇ ਇਹਨੂੰ ਵੀ ਫੀਮ ਕਹਿੰਦੇ ਆ ਹਨਾ।
ਇਹ ਤਾਂ ਪੱਕਾ ਹੀ ਫਿਰ ਹੈ
ਤੂੰ ਬਾਹਲਾ ਫੈਨ ਹੈ, ਤੇਰੇ ਕੋਲੇ ਆਈ ਮੰਡੀ ਇੱਕ ਅੱਧਾ ਹੁੰਦਾ ਹੀ ਹੈ ਹਨਾ।
ਯਾਰ। ਇਹ ਨਾ ਇੱਕ ਗੱਲ ਆ ਢਿੱਲੋਂ, ਇਹ 10 ਲੱਖ ਵਾਲੇ ਦੀ ਜਗ੍ਹਾ ਅੱਜ ਵੀ ਲੈਂਦਾ ਹੈ।
ਅੱਛਾ। ਇਹ
ਹਾਂ, ਇਹਦੀ ਸਰਦਾਰੀ ਕਾਇਮ ਹੈ। ਚਲੋ ਜੇ ਕੋਈ ਬੜਾ ਪੁਰਾਣਾ ਕਬਾੜ ਟਰੈਕਟਰ ਹੋਵੇ ਤਾਂ ਕਹਿਣਾ ਕੀ ਹੈ।
ਹੂੰ
ਅੱਜ ਬੰਦਾ 4x4 ਨਵਾਂ ਕਢਾ ਲੇ ਤੇ ਉਹਨੂੰ ਕੋਈ ਦਿੱਕਤ ਆ ਜੇ ਤੇ 8 10 11 12 ਮਾਡਲ ਟਰੈਕਟਰ ਲੈ ਕੇ ਰੋਕਦੇ ਘਰੇ, ਤੇ ਸਾਲੀ ਇਹ ਨਹੀਂ ਫੀਲ ਆਉਂਦੀ ਵੀ ਯਾਰ ਆਪਾਂ ਟਰੈਕਟਰ ਬਦਲਤਾ ਜਾਂ ਪੁਰਾਣਾ ਲੈ ਲਿਆ।
ਹੂੰ। ਬਿਲਕੁਲ ਹਨਾ।
ਇਹਦੇ ਚ ਮੜਕਾ, ਸਾਲੇ ਚ ਮੜਕ ਹਜੇ ਵੀ ਹੈਗੀ ਹੈ, ਮੜਕ ਨਹੀਂ ਜਾਂਦੀ।
ਹੈਗੀ ਹੈ ਹਨਾ। ਹੂੰ।
ਬਾਕੀ ਟਰੈਕਟਰ ਬਹੁਤ ਚੰਗਾ ਤੇ ਇੰਪਲੀਮੈਂਟ ਥੋੜੇ ਜਿਹੇ ਵੱਡੇ ਆ ਗਏ।
2000।
ਕੰਪਨੀ ਨੇ ਹੁਣ ਸੋਧ ਕੀਤੀ ਹੈ ਜਾ ਕੇ, ਜਿਹੜੀਆਂ ਚੀਜ਼ਾਂ ਦੀ ਲੋਕਾਂ ਨੂੰ ਡਿਮਾਂਡ ਸੀ, ਲਿਫਟ ਦੀ ਕਪੈਸਿਟੀ ਨਹੀਂ ਵਧਾਈ, ਥੋੜੀ ਬਹੁਤੀ ਗੇਅਰ 'ਚ ਪ੍ਰੋਬਲਮ ਸੀ, ਉਹ ਨਹੀਂ ਸੈੱਟ ਕੀਤੀ।
ਅੱਛਾ। ਹੂੰ
ਹੁਣ ਆ ਕੇ ਆ ਜਿਹੜੇ ਹੁਣ ਨਵੇਂ ਟਰੈਕਟਰ ਆ ਗਏ, ਉਹਨਾਂ 'ਚ ਸਾਰਾ ਰੋਗ ਦੂਰ ਕਰ।
ਹੂੰ। ਅਸਲ ਵਿੱਚ ਨਾ ਕੁਲਵੀਰ, ਮੈਂ ਤੈਨੂੰ ਗੱਲ ਦੱਸ ਕਹਾਂ ਬਾਈ ਵੀ ਫਾਰਮ ਟਰੈਕਟਰ ਤੁਸੀਂ ਕੋਈ ਚਲਾ ਲਿਓ, ਆਪਾਂ ਕਿਸੇ ਨੂੰ ਨਿੰਦਦੇ ਨਹੀਂ। ਚੀਜ਼ ਦੀ ਨਾ ਅੱਡੋ ਅੱਡ ਹਰੇਕ ਚੀਜ਼ ਦੀ ਅਹਿਮੀਅਤ ਹੁੰਦੀ ਹੈ। ਜੇ ਇੱਕ ਚੀਜ਼ ਨੂੰ ਆਪਾਂ ਸਲਾਉਣੇ ਆ ਤੇ ਇਹਦਾ ਮਤਲਬ ਦੂਜੇ ਦੀ ਨਿੰਦਿਆ ਨਹੀਂ ਹੁੰਦੀ ਹੁੰਦੀ ਕਦੇ ਵੀ।
ਨਾ, ਨਿੰਦਿਆ ਨਹੀਂ ਹੁੰਦੀ, ਗੁਣ ਕੱਸੇ ਜਾਂਦੇ ਆ।
ਗੁਣ ਦੱਸੇ ਜਾਂਦੇ ਆ ਕਿਸ।
ਟਰੈਕਟਰ ਸਾਰੇ ਹੀ ਚੰਗੇ ਆ ਜਿੰਨੇ ਮਾਰਕੀਟ 'ਚ ਹੈ।
ਹਾਂ, ਪਰ ਤੁਸੀਂ ਫਾਰਮ 60 ਚਲਾ ਲਿਓ, ਜਿਹੜਾ ਨਵੇਂ ਆਏ ਉਹ ਚਲਾ ਲਿਓ, ਪਰ ਇਹਦੇ ਜਿੰਨਾ ਚਲਾਉਣ ਦਾ ਨਜ਼ਾਰਾ ਕਿਸੇ ਟਰੈਕਟਰ ਦਾ ਮੈਨੂੰ ਲੱਗਦਾ ਨਹੀਂ ਹੋਣਾ।
ਜਿਹਨੂੰ ਅੱਜ ਕੱਲ੍ਹ ਲੋਕ ਕਹਿੰਦੇ ਨੇ ਕੰਫਰਟੇਬਲ, ਇੰਨਾ ਕੰਫਰਟੇਬਲ ਟਰੈਕਟਰ ਚਲਾਉਣ ਨੂੰ ਜੀ ਕਰਦਾ।
ਹਾਂ, ਸਟੀਅਰਿੰਗ ਦਾ, ਸੀਟ ਦਾ, ਹਾਂ ਹਨਾ, ਪਰ ਹਾਂ ਜੀ ਕਰਦਾ, ਪਰ ਕੰਪਨੀ ਨੇ ਥੋੜਾ ਜਿਹਾ ਪਤਾ ਕਿੱਥੇ ਗਲਤੀਆਂ ਕੀਤੀਆਂ, ਉਹ ਸਮੇਂ ਅਨੁਸਾਰ ਚੱਲੇ ਨਹੀਂ, ਆਪਾਂ ਨੂੰ ਢਾਲਿਆ ਨਹੀਂ।
ਤੇਰੇ ਕੋਲ ਹੈਗਾ, ਤੈਨੂੰ ਤਾਂ ਪਤਾ ਵੀ ਇਹਨੂੰ ਚਲਾਉਣ ਨੂੰ ਜੀ ਕਰਦਾ। ਚੱਲੇ ਨਹੀਂ, ਹੁਣ ਚੱਲੇ ਆ।
ਦੋ ਚੀਜ਼ਾਂ ਖਤਮ, ਕਿਵੇਂ ਖਤਮ ਨਹੀਂ ਕਹਿ ਸਕਦੇ ਆਪਾਂ ਵੈਸੇ। ਇੱਕ ਤਾਂ ਨੋਕੀਆ ਫੋਨ ਦੇਖ, ਨੋਕੀਆ ਫੋਨ ਕਹਿੰਦੇ ਹੁੰਦੇ ਸੀ ਵੀ ਨੋਕੀਆ ਫੋਨ ਦੀ ਕਿੰਨੀ ਚੜ੍ਹਾਈ ਹੁੰਦੀ ਸੀ, ਪਰ ਉਹਨਾਂ ਨੇ ਵੀ ਗਲਤ ਮਾਰ ਕਿੱਥੇ ਖਾਧੀ, ਉਹ ਸਮੇਂ ਅਨੁਸਾਰ ਆਪਣੇ ਆਪ ਨੂੰ ਉਹਨਾਂ ਨੇ ਢਾਲਿਆ ਹੀ ਨਹੀਂ।
ਚੜਾਈ ਫੁੱਲ ਹੁੰਦੀ ਸੀ। ਬਾਈ ਜੀ, ਸਮੇਂ ਅਨੁਸਾਰ ਜੇ ਬੰਦਾ ਆਪਾਂ ਅੱਜ ਤੋਂ 30 ਸਾਲ ਪਿੱਛੇ ਜਾਈਏ, ਬਜ਼ੁਰਗਾਂ ਦਾ ਸਮਾਂ ਤੇ ਅੱਜ ਦਾ ਸਮਾਂ, ਇਹ ਜਿਹੜਾ ਗਾਂਹ ਨੂੰ ਅਗਲਾ 30 ਸਾਲ ਆਉਣ ਤੇ ਜੇ ਆਪਾਂ ਜਵਾਕਾਂ ਨੂੰ ਆਖਾਂਗੇ ਯਾਰ ਸਾਡੇ ਹਿਸਾਬ ਨਾਲ ਚੱਲੋ, ਨਹੀਂ, ਸਮੇਂ ਦੇ ਹਿਸਾਬ ਨਾਲ ਚੱਲਣਾ।
ਹੈ ਨਹੀਂ, ਸਮੇਂ ਦੇ ਹਿਸਾਬ ਨਾਲ ਚੱਲਣਾ ਪਊਗਾ ਨਾ ਫਿਰ।
ਇਹ ਕੰਪਨੀ ਚੱਲੀ ਨਹੀਂ। ਅੱਜ ਫਾਰਮ ਟਰੈਕ ਨੇ ਜਿੰਨੇ ਲੋਕਾਂ ਦੇ ਨੁਕਸ ਸੀ ਸਾਰੇ ਫੀਚਰ ਚੇਂਜ ਕਰ ਦਿੱਤੇ ਹੁਣ, ਪਰ ਜਿਹੜੇ ਆਹ ਟਰੈਕਟਰ ਸੀ ਜਦੋਂ ਇਹ ਆਏ ਆ, ਜਿਹੜੇ ਸਮੇਂ ਦੇ ਵਿੱਚ, ਉਦੋਂ ਇਹ ਰਾਜੇ ਸੀ ਤੇ ਅੱਜ ਵੀ ਰਾਜੇ ਆ।
ਕਰਤੇ। ਹੂੰ ਹੂੰ ਅੱਛਾ, ਰਾਜੇ ਸੀ, ਅੱਜ ਵੀ ਰਾਜੇ ਹੈ। ਤੇ
ਬਸ ਕੀ ਹੋ ਗਿਆ, ਇੰਪਲੀਮੈਂਟ ਵੱਡੇ ਆ ਗਏ, ਸੁਪਰ ਸੀਡਰ ਵੱਡੇ ਆ ਗਏ, ਰੋਟਾਵੇਟਰ ਆ ਗਏ, ਲਿਫਟ ਕੈਪੈਸਿਟੀਆਂ ਘੱਟ ਸੀਗੀਆਂ, ਉੱਥੇ ਮਾਰ ਪੈ ਗਈ।
ਹੂੰ ਹੂੰ
ਜਦੋਂ ਬਰਾਬਰ ਦੂਜੇ ਖੜੇ ਆ, ਉਧਰ ਨੂੰ ਗੁਣਾ ਵੰਡੀ ਨੂੰ ਜਾਣਾ।
ਉਧਰ ਨੂੰ ਹੋ ਗਿਆ। ਤੇ ਕਿਵੇਂ ਹੈ ਗੇਅਰ ਇੰਜਨ ਕਹਿੰਦੇ ਕਿਵੇਂ ਹੈ ਬਾਈ ਇਹ?
ਬਹੁਤ ਚੰਗਾ ਤਾਂ ਕਿ ਲੈ ਜੇ ਜ਼ਿਮੀਂਦਾਰ ਦੇ ਘਰੋਂ ਹੀ ਆਇਆ ਟਰੈਕਟਰ, ਡਬਲ ਕਲੱਚ ਦੇ ਵਿੱਚ ਆ, 2000 ਮਾਡਲ ਹੈ।
ਅੱਛਾ,
ਮੂਹਰਲੇ ਟਾਇਰ 90 ਪੈਸੇ ਆ, ਮਗਰਲੇ 65 ਤੋਂ 70।
ਦੋ ਵੀ 65 ਤੋਂ 70 ਪੈਸੇ ਹੈ।
ਹਾਂ, ਇਹ ਨਹੀਂ ਗੱਲ ਵੀ ਆਪਾਂ ਕਹਿ ਦਾਂਗੇ ਯਾਰ ਟਾਇਰ ਆ ਯਾਰ 80 ਪੈਸੇ ਆ, ਇਹ 60 ਤਾਂ 60 ਹੀ ਹੈ।
60 ਤੋਂ 60 ਹੀ ਹੈ, ਸਹੀ ਗੱਲ ਹੈ ਨਾ।
ਹਾਂ, BKT ਦੇ ਮਗਰਲੇ, ਮੂਹਰਲੇ MR।
ਅੱਛਾ, MRF ਦੇ ਹੈ। ਤੇ ਕਿੱਥੋਂ ਤੱਕ ਹੋ ਜੂ? 220 ਲਿਖ ਰੱਖਿਆ ਤੇ
2 ਲੱਖ ਦਾ ਦੇ ਦੂੰ।
2 ਲੱਖ ਦਾ, ਠੀਕ ਹੈ। ਤੇ ਉਸ ਤੋਂ ਅੱਗੇ ਇੱਕ ਹੋਰ ਆ ਗਿਆ ਆਇਸ਼ਰ ਹੈ।
ਹਾਂ, ਇਹ PV 31 Mansa ਦਾ ਨੰਬਰ ਹੈ, ਇਹ ਮਾਡਲ ਹੈ ਤੇ ਇਹ ਵੀ ਪਹਿਲੇ ਘਰ ਦਾ ਰੇਟ ਹੈ।
ਅੱਛਾ ਅੱਛਾ, ਅੱਛਾ
ਇੱਕ ਹੋਰ ਹੈ, ਇਹ ਟਰਾਲੀ ਟਰੂਲੀ ਤੇ ਕਿਸੇ ਕਿਰਾਏ ਦੇ ਕੰਮ ਤੇ ਨਹੀਂ ਚੱਲੇ, ਜ਼ਿਮੀਂਦਾਰ ਤੇ ਚੱਲਿਆ, ਸਾਰਾ ਕੁਛ ਆਪਦੇ
ਅੱਛਾ, ਖੇਤੀਬਾੜੀ ਚੱਲਿਆ।
ਖੇਤੀਬਾੜੀ। ਇਹ ਬੰਦੇ ਨੇ ਆਪਾਂ ਤੋਂ ਵੱਡਾ ਟਰੈਕਟਰ ਲੈ ਲਿਆ ਸੀਗਾ, ਠੀਕ ਹੈ, ਸੋਨਾਲੀਕਾ 50।
ਕਿਹੜਾ ਲੈ ਕੇ ਗਏ ਸੀ ਯਾਰ ਉਹ ਉਹਦੇ? ਹਾਂ, ਸੋਨਾਲੀਕਾ ਹਨਾ।
ਉਹਨਾਂ ਨੇ ਬਾਹੀ ਕਰ ਲਈ ਵੱਡੀ, ਪਰ ਬਾਹੀ ਵਾਲਾ ਕਿੰਨੀ ਬਾਹੀ, 30 ਕਿੱਲਿਆਂ ਦੀ ਬਾਹੀ ਕਿੱਥੋਂ ਕੱਢੂਗਾ, ਤੇ ਤਾਂ ਕਰਕੇ ਆਪਾਂ ਤੋਂ ਟਰੈਕਟਰ ਲੈ ਗਏ।
ਚੱਲਿਆ ਕਿੰਨੇ ਘੰਟੇ ਇਹ?
ਇਹ ਮੈਨੂੰ ਲੱਗਦਾ ਯਾਰ 12-1300 ਘੰਟੇ ਨੂੰ।
12-1300 ਘੰਟੇ ਚੱਲਿਆ। ਕਿੱਥੋਂ ਤੱਕ ਹੋ ਜੂ ਫਿਰ ਇਹ?
327 ਡਿਮਾਂਡ ਆ, 3 ਲੱਖ ਦਾ ਇਹ ਦੇ ਦਾਂਗੇ ਯਾਰ।
ਤਿੰਨ ਦਾ ਇਹ ਦੇ ਦਿਆਂਗੇ।
ਅੱਜ ਤਾਂ ਉਦਲੇ ਉਦਲੇ ਚੱਕ ਹੀ ਦੇ, ਕੋਈ ਰੇਟ ਨਹੀਂ ਬਦਲਿਆ। ਪਿਛਲੀ ਵੀਡੀਓ ਚੈੱਕ ਕਰ ਲਈ, ਇਹ ਨਹੀਂ ਵੀ ਯਾਰ ਪਿਛਲੀ ਵੀਡੀਓ 'ਚ ਇਹਦਾ 290 ਰੇਟ ਸੀ, 327 ਕਰਕੇ 27 ਚੱਕ ਕਰ।
ਅੱਛਾ,
ਇੱਕ ਵਾਰੀ ਰੇਟ ਭਰਤਾ, ਜਿੰਨਾ ਚਿਰ ਵਿਕਦਾ ਨਹੀਂ ਉਹੀ ਰਹੂ।
27 ਤੱਕ ਉਹੀ ਰਹੂਗਾ, ਰਹਿਣਾ ਵੀ ਚਾਹੀਦਾ ਹੈ ਨਾ। ਮੁੜ ਕੇ ਇੱਥੇ ਕੋਈ ਵੀਡੀਓ ਦੇਖ ਕੇ।
ਪਿਛਲੀ ਵੀਡੀਓ ਚੈੱਕ ਕਰ ਲਿਓ ਭਰਾ ਮੇਰੇ, ਕਈ ਵੀਰ ਕਹਿ ਦਿੰਦੇ ਯਾਰ ਪਹਿਲਾਂ ਰੇਟ ਵਧਾ ਦਿੰਦੇ ਆ, ਮਗਰੋਂ ਡਿਸਕਾਊਂਟ ਦੇਣ ਲੱਗ ਜਾਂਦੇ, ਉਹ ਤਾਂ ਕੰਮ ਹੀ ਹੈ ਨਹੀਂ। ਪਿਛਲੀ ਵੀਡੀਓ ਚੈੱਕ ਕਰ ਲਿਓ, ਅੱਜ ਤੋਂ ਮਹੀਨਾ ਪਹਿਲੇ ਜੇ ਉਹਦੇ ਵਿੱਚ ਹੋਇਆ ਤਾਂ ਰੇਟ ਆਹੀ ਹੋਊ।
ਠੀਕ ਹੈ।
ਇਹ ਨਹੀਂ ਗੱਲ ਵੀ ਉਹਦੇ ਤੇ ਇਹ 290 ਲਿਖਿਆ ਸੀਗਾ ਤੇ ਅੱਜ 327 ਕਰਕੇ ਤੇ 3 ਲੱਖ ਦਾ ਉਹ ਕੰਮ ਨਹੀਂ ਕਰਨਾ।
ਠੀਕ,
ਕੰਮ ਉਹੀ ਹੈ ਜਿਹੜਾ ਸਹੀ ਹੈ।
ਜਾਂ ਕਿ ਮਹੀਨਾ ਹੋਰ ਖੜ ਜੇ ਰੇਟ
6 ਮਹੀਨੇ ਖੜ ਜੇ, ਕੋਈ ਚੱਕਰ ਨਹੀਂਗਾ।
ਠੀਕ ਹੈ।
ਨਹੀਂ ਉਸ ਗੱਲ ਦੀ, ਕਾਰੋਬਾਰ ਕਰਨਾ ਯਾਰ, ਖੜੇ ਰਹੋ। ਆਪਾਂ ਇਹ ਵੀ ਨਹੀਂ ਕਹਿੰਦੇ, ਆਪਾਂ ਕਿੱਡੇ ਕੱਪ ਤੇ ਯਾਰ, ਨਾਰਮਲ ਜੇ ਬੰਦੇ ਆ, ਟਾਈਮ ਪਾਸ ਕਰਨਾ ਹੈ ਭਰਾਵਾ, ਆਉਣਾ ਆਪਦਾ ਕਿੱਤਾ, ਆਵਾਂਗੇ ਜ਼ਰੂਰ।
ਬਿਲਕੁਲ।
ਵਿਕਣਾ ਨਾ ਵਿਕਣਾ ਤਾਂ ਪਰਮਾਤਮਾ।
ਪਰਮਾਤਮਾ ਸਾਰੇ। ਹੋ ਗਏ ਕੰਪਲੀਟ?
ਜਮਾਂ ਬਈ।
ਤੇ ਨੰਬਰ ਉਹੀ ਹੈ।
ਨੰਬਰ।
ਲਓ ਵੀ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਪੇਜ ਨੂੰ ਕਰ ਲਿਓ ਫਾਲੋ ਤੇ ਬਾਈ ਧੰਨਵਾਦ ਕੁਲਦੀਪ।
ਧੰਨਵਾਦ ਬਾਈ ਤੇਰਾ ਵੀ।